ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਆ ਜਾਂ ਕੋਈ ਵੀ ਇਨਸੀਡੈਂਟ, ਕੋਈ ਫਾਇਰ ਆਰਮ ਰਿਪੋਰਟ ਜਿਹੜਾ ਹੁੰਦਾ ਵਾ, ਉਸ ਤੇ ਕਾਰਵਾਈ ਕਰਦਿਆਂ ਇੱਕ 14/2 ਨੂੰ ਇੱਕ ਇਤਲਾਹ ਮਿਲੀ ਸੀਗੀ, ਪਿੰਡ ਮੂਲੇ ਚੱਕ ਦੇ ਵਿੱਚ ਕੁਝ ਪਾਰਟੀਆਂ ਵੱਲੋਂ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਗਿਆ ਤੇ ਉੱਥੇ ਫਾਇਰਿੰਗ ਵੀ ਜਿਹੜੀ ਰਿਪੋਰਟ ਕੀਤੀ ਗਈ, ਜਿਸ ਤੇ ਮੁਕੱਦਮਾ ਦਰਜ ਕਰਕੇ ਮੁਕੱਦਮਾ ਨੰਬਰ 24 ਥਾਣਾ ਗੇਟ ਹਕੀਮਾਂ ਦੇ ਵਿੱਚ 194(2), 125, 191, 190 ਤੇ ਆਰਮਜ਼ ਐਕਟ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰਕੇ ਜਿਹਦੀ ਤਫਤੀਸ਼ ਜਿਹੜੀ ਸ਼ੁਰੂ ਕੀਤੀ ਗਈ। ਸਾਡੇ ਏਸੀਪੀ ਸਾਹਿਬ ਜਸਪਾਲ ਸਿੰਘ ਤੇ ਮੈਡਮ ਮਨਜੀਤ ਕੌਰ ਐਸਐਚਓ ਗੇਟ ਹਕੀਮਾਂ ਨੇ ਇਸ ਦੇ ਵਿੱਚ ਦੋ ਮੁੱਖ ਦੋਸ਼ੀ ਜਿਹੜੇ ਆ ਉਸ ਗ੍ਰਿਫਤਾਰ ਕੀਤੇ ਨੇ। ਜਿਹੜਾ ਇੱਕ ਦੋਸ਼ੀ ਵਿਸ਼ਾਲ ਸਿੰਘ ਉਰਫ ਫੌਜੀ ਜਿਹੜਾ ਵਾ, ਇਹ 18 ਤਰੀਕ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਇੱਕ ਕੱਲ ਜਿਹੜਾ ਵਾ ਸੂਰਜ ਪੁੱਤਰ ਉਮਾਕਾਂਤ ਜਿਹੜਾ ਦੂਜਾ ਮੁੱਖ ਦੋਸ਼ੀ ਸੀਗਾ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਸੂਰਜ ਉਰਫ ਉਮਾਕਾਂਤ ਜਿਹੜਾ ਹੈ, ਇਸ ਕੋਲੋਂ ਜਿਹੜਾ ਵਾਰਦਾਤ ਦੌਰਾਨ ਜਿਹੜਾ ਵਰਤਿਆ ਗਿਆ ਪਿਸਟਲ ਆ, ਉਹ ਵੀ ਬਰਾਮਦ ਕੀਤਾ ਗਿਆ ਹੈ। ਤੇ ਜਿਹੜੇ ਇਹ ਦੋਵੇਂ ਪੇਸ਼ੇਵਰ ਜਿਹੜੇ ਕ੍ਰਾਈਮ ਪੇਸ਼ਾ ਕਰਨ ਵਾਲੇ ਦੋਵੇਂ ਮੁਲਜ਼ਮ ਨੇ, ਜਿਹੜਾ ਸੂਰਜ ਆ, ਇਸ ਦੇ ਉੱਤੇ ਪਹਿਲਾਂ ਵੀ ਅਸਲਾ ਐਕਟ ਦਾ ਮੁਕੱਦਮਾ ਦਰਜ ਹੈ ਤੇ ਜਿਹੜਾ ਵਿਸ਼ਾਲ ਆ, ਇਸ ਦੇ ਉੱਤੇ ਪਹਿਲਾਂ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ। ਇਸ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਦੇ ਉੱਤੇ ਜਿਹੜੇ ਅੱਗੇ ਬੰਦੇ ਨਾਮਜ਼ਦ ਹੋਏ ਨੇ, ਉਹਨਾਂ ਨੂੰ ਵੀ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਵਾ ਉਹ ਗਈਆਂ ਹੋਈਆਂ ਨੇ ਤੇ ਜਲਦੀ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਜਾਵੇਗਾ।